ਇਹ ਹੈ ਸੇਵਾ ਵਾਲੀ ਸਜ਼ਾ। ਚੰਡੀਗੜ੍ਹ ਅਦਾਲਤ ਨੇ ਸੁਣਾਈ। ਅਦਾਲਤ ਨੇ ਵੀ ਇਹਨਾਂ ਨੂੰ ਸਜ਼ਾ ਸੁਣਾਉਣ ਦੀ ਥਾਂ ਸੇਵਾ ਲਾ ਦਿੱਤੀ। ਅਦਾਲਤ ਨੇ ਇਹਨਾਂ ਦੋਵਾਂ ਨੂੰ ਚਾਰ ਦਿਨ ਲਈ ਦੋ ਦੋ ਘੰਟੇ ਲਈ ਸੈਕਟਰ ਪੰਤਾਲੀ ਦੀ ਗਊਸ਼ਾਲਾ ਵਿੱਚ ਸਫਾਈ ਕਰਨ ਦੀ ਸਜ਼ਾ ਸੁਣਾਈ। ਇਹ ਅਨੋਖੀ ਸੀ। ਸਫਾਈ ਕਰਨ ਤੋਂ ਬਾਅਦ ਗਾਵਾਂ ਨੂੰ ਚਾਰਾ ਪਾਉਣ ਦਾ ਵੀ ਕੰਮ ਦਿੱਤਾ ਅਤੇ ਉਸ ਤੋਂ ਬਾਅਦ ਚਾਰ ਦਿਨ ਸੇਵਾ ਕਰਨ ਤੋਂ ਬਾਅਦ ਇਹ ਗਊਸ਼ਾਲਾ ਤੋਂ ਸਰਟੀਫਿਕੇਟ ਲੈ ਕੇ ਅਦਾਲਤ ਵਿੱਚ ਜਮ੍ਹਾਂ ਕਰਵਾਉਣਗੇ। ਇਹ ਸਜ਼ਾ ਵੀ ਅਨੋਖੀ ਹੈ ਅਤੇ ਇਸ ਦੀ ਮਿਸਾਲ ਵੀ ਦਿੱਤੀ ਜਾ ਸਕਦੀ ਹੈ, ਕਿਉਂਕਿ ਜਦੋਂ ਗੁਨਾਹਗਾਰ ਗਲਤੀ ਵੀ ਮੰਨ ਲੈਂਦਾ ਹੈ ਤਾਂ ਫਿਰ ਉਸ ਨੂੰ ਮਾਫੀ ਵੀ ਦੇਣੀ ਚਾਹੀਦੀ ਹੈ। ਹਾਲਾਂਕਿ ਇਹ ਵੀ ਹੈ ਕਿ ਗਲਤੀ ਹੋਵੇ, ਗੁਨਾਹ ਨਹੀਂ। ਖੈਰ, ਅਦਾਲਤ ਦੇ ਇਸ ਫੈਸਲੇ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਦਲਜੀਤ ਸਿੰਘ, PTC news.